ਗਾਣੇ ਚਾਰ ਸੌ ਦਸ ਨੇ ਦੋਸਤੋ ਰਿਕਾਰਡ ਤੋੜ ਦਿੱਤੇ ਨੇ। ਦੇਖ ਸਕਦੇ ਹੋ, ਗਾਣਾ ਟ੍ਰੈਂਡਿੰਗ ਨੰਬਰ ਇੱਕ ਤੇ ਚੱਲਿਆ ਹੋਇਆ ਹੈ ਹਰ ਪਾਸੇ। ਇਹ ਰੁਤਬਾ ਹੈ ਦੋਸਤੋ ਮੂਸੇ ਵਾਲੇ ਜੱਟ ਦਾ। ਗੋਰਿਆਂ ਕਾਲਿਆਂ ਨੂੰ ਵੀ ਗਾਣਾ ਬਹੁਤ ਹੀ ਜ਼ਿਆਦਾ ਪਸੰਦ ਆ ਰਿਹਾ ਹੈ। ਤੇ ਮੈਂ ਇੱਕ ਵੀਡੀਓ ਵੀ ਪਾਈ ਸੀ ਜਿਸ ਦੇ ਵਿੱਚ America ਦੇ ਕਾਲੇ ਸਿੱਧੂ ਦੇ ਗਾਣੇ ਚਾਰ ਸੌ ਦਸ ਨੂੰ ਕਿੰਨਾ ਜ਼ਿਆਦਾ ਪਿਆਰ ਦੇ ਰਹੇ ਨੇ ਤੇ ਗੱਡੀਆਂ ਤੇ ਵਿੱਚ ਵੱਜਿਆ ਹੋਇਆ ਗਾਣਾ। ਤੇ ਦੋਸਤੋ, ਹੁਣ ਇੱਕ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ ਵੀਡੀਓ America ਦੀ ਇੱਕ ਗੋਰੀ ਦੀ, ਜਿਸ ਦੇ ਕੀ ਗੱਡੀ ਦੇ ਵਿੱਚ ਚਾਰ ਸੌ ਦਸ ਗਾਣਾ ਚੱਲਿਆ ਹੋਇਆ ਹੈ ਤੇ ਨਾਲ ਦੀ ਨਾਲ ਉਹ ਗਾਣਾ ਵੀ ਗਾਉਂਦੀ ਹੈ। ਦੇਖੋ ਦੋਸਤੋ ਤੁਸੀਂ ਵੀ ਇਸ ਵੀਡੀਓ ਨੂੰ।
ਫੀਟ ਡਾਊਨ, ਹੌਲੀ ਹੌਲੀ ਕਰੀ ਜਾਵੇ, ਚੋਬਰ ਪਲਾਜ਼ੇ ਵਿੱਚ ਗੇੜੇ ਕਰੀ ਜਾਵੇ।
ਵੀਡੀਓ ਸਾਰਿਆਂ ਨੂੰ ਦੋਸਤੋ ਦੇਖ ਹੀ ਲਈ ਹੋਊਗੀ ਤੇ ਵੀਡੀਓ ਪਸੰਦ ਵੀ ਆਈ ਹੋਊਗੀ। ਗਾਣੇ ਨੂੰ ਕਿੰਨਾ ਜ਼ਿਆਦਾ ਪਿਆਰ ਮਿਲ ਰਿਹਾ ਹੈ ਦੋਸਤੋ ਹਰ ਪਾਸੇ। Sunny Malton ਤੇ ਸਿੱਧੂ ਮੂਸੇਵਾਲੇ ਦੇ ਇਸ ਗਾਣੇ ਨੇ ਰਿਕਾਰਡ ਹੀ ਤੋੜ ਦਿੱਤੇ ਨੇ। ਗਾਣਾ ਦੋਸਤੋ ਟ੍ਰੈਂਡਿੰਗ ਨੰਬਰ ਇੱਕ ਤੇ ਚੱਲਿਆ ਹੋਇਆ ਕੈਨੇਡਾ, ਆਸਟ੍ਰੇਲੀਆ ਤੇ ਇੰਡੀਆ ਤੇ ਹੋਰ ਵੀ ਕਈ ਕੰਟਰੀਆਂ ਦੇ ਵਿੱਚ। ਸਿੱਧੂ ਮੂਸੇਵਾਲੇ ਦੇ ਫੈਨਸ ਤੱਕ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਦੋਸਤੋ ਤੇ ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਿਓ।